ਹਾਂਜੀ, ਬਿਲਕੁਲ ਭਾਜੀ, ਸਵੇਰ ਦਾ ਟਾਈਮ ਸੀਗਾ 11 ਕੁ, ਮੇਰੇ ਖਿਆਲ 11 ਕੁ ਵਜੇ ਹੋਣੇ ਆ, ਤੇ ਰੌਲਾ ਕਾਫੀ ਪੈ ਰਿਹਾ ਸੀ। ਮੈਂ ਦੇਖਿਆ ਉਹ JCB ਨਾਲ ਲਿਆਂਦੀ ਸੀ ਉਹਨਾਂ ਨੇ, ਤੇ ਸਰਦਾਰ ਸਤਬੀਰ ਸਿੰਘ ਉਹਨਾਂ ਜਿਨ੍ਹਾਂ ਦੀ ਸ਼ਾਪਸ ਆ ਉੱਥੇ, ਉਹ ਛੱਤ ਤੇ ਚੜੇ ਹੋਏ ਸੀ ਤੇ ਉਹ ਪਰਿਵਾਰ ਦੇ ਮੈਂਬਰ ਸੀਗੇ 4-5 ਜਾਣੇ, ਤੇ ਉਹਨਾਂ ਨੂੰ ਕਹਿ ਰਹੇ ਸੀ ਵੀ ਭਾਜੀ ਤੁਸੀਂ ਨਾ ਢਾਓ, ਇਹਦੀ 1 ਤਰੀਕ ਨੂੰ ਕੋਰਟ 'ਚ ਕੇਸ ਦੀ ਸੁਣਵਾਈ ਆ, ਵੀ ਤੁਸੀਂ ਇਹ ਕਾਰਵਾਈ ਨਾ ਅੱਜ ਕਰੋ। ਤੇ ਕਹਿੰਦੇ ਵੀ ਇਹ ਛੱਤ ਦਾ ਸਾਡੇ ਤੋਂ ਕਬਜ਼ਾ ਆ, ਤੇ ਉਹ ਉਹਨਾਂ ਨੇ ਸੁਣੀ ਨਹੀਂ ਇੱਕ ਵੀ। ਉਹ ਕਾਫੀ ਜਾਣੇ ਸੀਗੇ, 200-250 ਜਾਣੇ ਹੋਣੇ ਆ, ਡੰਡੇ ਉਹਨਾਂ ਕੋਲ, ਕਿਰਪਾਨਾਂ, ਮੇਰੇ ਖਿਆਲ ਨਾਲ ਉਹ ਫੋਰਸ ਸੀਗੀ ਕੋਈ ਦਰਬਾਰ ਸਾਹਿਬ ਦੇ ਸਿਕਿਉਰਿਟੀ ਫੋਰਸ ਹੁੰਦੇ ਆ ਬੰਦੇ, ਉਹ ਸੀਗੇ। ਤੇ ਉਹਨਾਂ ਨੇ ਪੌੜੀ ਲਾ ਕੇ ਛੱਤ ਤੇ ਚੜੇ। ਮੈਂ ਵੀਡੀਓ ਸਾਰੀ ਬਣਾਈ ਆ ਲਾਈਵ, ਉਹ ਉੱਥੇ ਜੋ ਹੋ ਰਿਹਾ ਸੀ। ਇਨਸਾਨੀਅਤ ਦੇ ਨਾਂ ਤੇ ਮੈਨੂੰ ਬਹੁਤ ਦੁੱਖ ਹੋਇਆ ਤੇ ਮੈਂ ਉਹ ਚੀਜ਼ ਨੂੰ ਰਿਕਾਰਡ ਕੀਤਾ। ਤੇ ਉਹ ਛੱਤ ਤੇ ਚੜੇ ਆ, ਉਹ ਸਿਆਣੇ ਬਿਆਣੇ ਬੰਦੇ, ਉਹਨਾਂ ਨੂੰ ਹੱਥ ਜੋੜੇ ਵੀ ਭਾਜੀ ਨਾ ਢਾਓ। ਉਹਨਾਂ ਦੀ ਪੱਗ ਲਾਹੀ, ਦਾੜੀ ਤੋਂ ਫੜ ਕੇ ਘੜੀਸਣ ਡੇ ਹੈ, ਜਿੱਦਾਂ ਬੰਦੇ ਹੀ ਨਹੀਂ ਹੁੰਦੇ। ਇੱਕ ਉਹਨਾਂ ਦਾ ਬੇਟਾ ਸੀ ਆ ਹਰੇ ਰੰਗ ਦੀ, ਮੇਰੇ ਖਿਆਲ ਬੇਟਾ ਸੀ ਉਹਨਾਂ ਦੇ, ਹਰੇ ਰੰਗ ਦੀ ਸ਼ਰਟ ਪਾਈ ਸੀ ਉਹਨੇ। ਉਹ ਬੈਠਾ ਉੱਥੇ, ਕਹਿੰਦਾ ਮੈਂ ਇੱਥੇ ਬੈਠਾ, ਮੈਨੂੰ ਮੇਰੀ ਜਾਨ ਲੈ ਲਓ, ਮੈਂ ਨਹੀਂ ਦੁਕਾਨ ਆਪਣੀ ਢਾਉਣ ਦੇਣੀ। ਉਹਨਾਂ ਨੇ JCB ਮਾਰੀ ਕੰਧ 'ਚ, ਉਹ ਛੱਤ ਤੋਂ ਥੱਲੇ ਬੰਦਾ ਮੁੰਡਾ, ਉਹਨੂੰ ਐ ਘੜੀਸਣ ਡੇ ਜਿੱਦਾਂ ਬੰਦਾ ਹੀ ਨਹੀਂ ਹੁੰਦਾ, ਜਿੱਦਾਂ ਕੁੱਤੇ ਜਿੰਨੀ ਕਦਰ ਨਹੀਂ, ਉਹਨੂੰ ਐ ਘੜੀਸ ਕੇ ਲੈ ਕੇ ਜਾਣ ਡੇ ਜਿੱਦਾਂ ਬੰਦਾ ਹੀ ਨਹੀਂ ਹੁੰਦਾ ਉਹ। ਭਾਜੀ ਇਹ ਸਭ ਮੈਂ ਦੇਖਿਆ, ਮੇਰਾ ਤਾਂ ਦਿਲ ਡਰ ਗਿਆ।